ਅੱਜ ਛੱਬੀ ਅਗਸਤ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਪੰਜਾਬ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਬਣੇ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਹਲਕਾ ਕਿਤੇ ਵੀ ਨਹੀਂ, ਭਾਰੀ ਤੋਂ ਭਾਰੀ ਮੀਂਹ ਵੱਖ-ਵੱਖ ਜਗ੍ਹਾ ਦਰਜ ਕੀਤਾ ਜਾ ਰਿਹਾ ਹੈ। ਅੱਜ ਛੱਬੀ ਅਗਸਤ ਰਾਤ ਵੇਲੇ ਤੋਂ ਲਗਾਤਾਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਲਗਾਤਾਰ ਜਾਰੀ ਨੇ ਅਤੇ ਆਉਣ ਵਾਲਾ ਅੱਜ ਸਾਰਾ ਦਿਨ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਦਰਜ ਕੀਤਾ ਜਾਵੇਗਾ, ਚਾਹੇ ਉਹ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਹੋਣ ਜਾਂ ਉਹਨਾਂ ਨਾਲ ਲੱਗਦੇ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਖੇਤਰਾਂ ਦੇ ਵਿੱਚ ਅੱਜ ਸਾਰਾ ਦਿਨ ਭਾਰੀ ਤੋਂ ਭਾਰੀ ਮੀਂਹ ਵੱਖ-ਵੱਖ ਜਗ੍ਹਾ ਦਰਜ ਕੀਤਾ ਜਾਵੇਗਾ। ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ, ਉਹਨਾਂ ਵਿੱਚ ਹਲਕਾ ਕਿਤੇ ਵੀ ਨਹੀਂ, ਕਿਤੇ ਦਰਮਿਆਨਾ ਅਤੇ ਕਿਤੇ ਭਾਰੀ ਮੀਂਹ ਵੱਖ-ਵੱਖ ਜਗ੍ਹਾ ਦਰਜ ਕੀਤਾ ਜਾਵੇਗਾ, ਚਾਹੇ ਫਾਜ਼ਿਲਕਾ, ਅਬੋਹਰ, ਮੁਕਤਸਰ ਦੇ ਇਲਾਕੇ ਹੋਣ, ਚਾਹੇ ਮਾਨਸਾ, ਬਠਿੰਡਾ ਬਠਿੰਡੇ ਦੇ ਇਲਾਕੇ ਨੇ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਅੱਜ ਭਾਰੀ ਤੋਂ ਭਾਰੀ ਮੀਂਹ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਪਹਾੜਾਂ ਵਿੱਚ ਲਗਾਤਾਰ ਵੱਡੇ ਪੱਧਰ 'ਤੇ ਮੀਂਹ ਹੈ, ਜਿਸ ਕਰਕੇ ਪੰਜਾਬ ਦੇ ਡੈਮ ਲਗਾਤਾਰ ਫੁੱਲ ਹੋ ਰਹੇ ਹਨ। ਦਰਿਆਵਾਂ ਵਿੱਚ ਖੱਡਾਂ, ਨਾਲੇ ਚੋਅ ਓਵਰਫਲੋ ਹੋ ਕੇ ਮਿਲ ਰਹੇ ਹਨ, ਜਿਸ ਕਰਕੇ ਹੜ੍ਹਾਂ ਦਾ ਖਤਰਾ ਚਾਹੇ ਰਾਵੀ ਦਰਿਆ 'ਤੇ ਹੈ, ਚਾਹੇ ਬਿਆਸ 'ਤੇ ਅਤੇ ਸਤਲੁਜ 'ਤੇ ਵੱਡੇ ਪੱਧਰ 'ਤੇ ਲਗਾਤਾਰ ਬਣਿਆ ਹੋਇਆ ਹੈ ਅਤੇ ਕਈ ਜਗ੍ਹਾ ਦਰਿਆ ਓਵਰਫਲੋ ਹੋ ਕੇ ਬੰਨ੍ਹ ਟੁੱਟਣੇ ਵੀ ਸ਼ੁਰੂ ਹੋ ਚੁੱਕੇ ਨੇ। ਆਉਣ ਵਾਲੇ ਚੌਵੀ ਤੋਂ ਅਠਤਾਲੀ ਘੰਟੇ ਪੰਜਾਬ ਵਿੱਚ ਹਾਲਤ ਬਹੁਤ ਨਾਜ਼ੁਕ ਲਗਾਤਾਰ ਬਣੇ ਰਹਿਣਗੇ।